ਗੱਡੀਆਂ ਦੇ ਸ਼ੌਕੀਨਾਂ ਲਈ ਬਹੁਤ ਖਾਸ ਵੀਡੀਓ ਹੋਣ ਵਾਲੀ ਹੈ।
ਆਮ ਗੱਡੀ ਨੂੰ, ਨਾਰਮਲ ਗੱਡੀ ਨੂੰ ਵੀ ਤੁਸੀਂ ਲਗਜ਼ਰੀ ਸਾਡੇ ਕੋਲੋਂ ਬਣਾ ਸਕਦੇ ਹੋ। ਸਾਡੇ ਕੋਲ ਇੱਦਾਂ ਇੱਦਾਂ ਦੇ ਪ੍ਰੋਡਕਟ ਨੇ। ਇਹ ਤੁਹਾਡੀ ਨਾਰਮਲ ਕਾਰ ਨੂੰ ਵੀ ਲਗਜ਼ਰੀ ਕਾਰ, ਨਵੀਂ ਲੁੱਕ ਦੀ ਕਾਰ ਬਣਾ ਦੂਗੀ। ਇਹ dashboard ਦੇ ਨੀਚੇ ਲੱਗ ਜਾਂਦੀ ਹੈ ਜੀ। ਇਹ ਸਿਰਫ ਪੰਜ ਸੌ ਰੁਪਏ ਦਾ ਪ੍ਰੋਡਕਟ ਹੈ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਕਾਰ ਨੂੰ ਇੱਦਾਂ ਦੀ ਵਧੀਆ ਲੁੱਕ ਜਿਹੜੀ ਦੇ ਸਕਦੇ ਹੋ। ਆਪਣੇ ਕੋਲ ਏਅਰ ਲਾਈਟ ਹੈ, ਇਹ ਹਵਾ ਦੇ ਨਾਲ ਚੱਲਣ ਵਾਲੀਆਂ ਲਾਈਟਾਂ ਨੇ ਜੀ। ਕਾਰ ਦੀ ਗ੍ਰਿਲ ਤੇ ਲਗਾ ਸਕਦੇ ਹੋ, ਕਾਰ ਦੇ ਮਿਰਰਸ ਤੇ ਲਗਾ ਸਕਦੇ ਹੋ। ਟੁੱਟਣ ਵਾਲਾ ਇਹਦੇ ਵਿੱਚ ਕੁਛ ਨਹੀਂ, ਇਹਦੇ ਵਿੱਚ ਜਸਟ ਇੱਕ ਪੱਖਾ ਲੱਗਿਆ ਹੋਇਆ, ਹਵਾ ਦੇ ਨਾਲ ਹੀ ਚੱਲੂਗੀ, ਕੋਈ ਇਹਨੂੰ ਕਨੈਕਸ਼ਨ ਦੇਣ ਦੀ ਲੋੜ ਨਹੀਂ। ਸਕ੍ਰੈਚ ਰਿਮੂਵਲ ਪ੍ਰੋਡਕਟ ਹੈ ਜੀ ਆਪਣੇ ਕੋਲ, ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ। ਰਿਪੇਅਰ ਵੀ ਕਰੂਗੀ, ਪਾਲਿਸ਼ ਵੀ ਕਰੂਗੀ ਤੇ ਕਾਰ ਨੂੰ ਕਲੀਨ ਵੀ ਕਰੂਗੀ। ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ ਜੀ, ਤੁਸੀਂ ਆਪਣੀ ਕਾਰ ਨੂੰ ਇਹਦੇ ਨਾਲ ਚਮਕਾ ਸਕਦੇ ਹੋ। ਅੰਦਰੋਂ ਤੁਹਾਡੀਆਂ ਸੀਟਾਂ ਮੈਲੀਆਂ ਹੋ ਗਈਆਂ ਤਾਂ ਇਹ ਤੁਸੀਂ ਸਪਰੇਅ ਕਰਕੇ ਜਸਟ ਹਲਕਾ ਜਿਹਾ ਇੱਕ ਕੱਪੜਾ ਮਾਰਨਾ।
ਵੀ ਹੱਥ ਮੈਲੇ ਹੋ ਜਾਂਦੇ ਨੇ, ਉਵੇਂ ਤਾਂ ਨਹੀਂ ਹੋਏ?
ਨਹੀਂ, ਉੱਦਾਂ ਦਾ ਇਹਦੇ 'ਚ ਕੁਛ ਨਹੀਂ ਜੀ। ਇਹ ਤਾਂ ਈਵਨ ਕਿ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਕਲੀਅਰ ਕਰਨ ਵਾਸਤੇ ਹੈ। ਆਪਣੀ ਕਾਰ ਨੂੰ ਅੰਦਰੋਂ ਖੁਦ ਹੀ ਕਲੀਨ ਕਰ ਸਕਦੇ ਹੋ, ਤੁਹਾਨੂੰ ਹਜ਼ਾਰਾਂ ਰੁਪਏ ਖਰਚਣ ਦੀ ਲੋੜ ਨਹੀਂ। ਬਲੈਕ ਪਾਲਿਸ਼ ਹੈ ਜੀ, ਇਹ ਇਨਸਾਈਡ ਤੇ ਆਊਟਸਾਈਡ ਦੋਨੋਂ ਜਗ੍ਹਾ ਤੇ ਕੰਮ ਕਰੂਗੀ। ਹਿਮਾਚਲ ਵਗੈਰਾ ਪਹਾੜਾਂ 'ਚ ਵਿਜ਼ਿਟ ਕਰ ਰਹੇ ਨੇ ਤਾਂ ਉੱਥੇ ਡਸਟਬਿਨ ਉਹਨਾਂ ਨੇ ਕੰਪਲਸਰੀ ਕਰਤਾ ਜੀ। ਆਹ ਛੋਟਾ ਜਿਹਾ ਡਸਟਬਿਨ ਆਪਾਂ ਲੈ ਆਏ ਹਾਂ, ਸਿਰਫ ਡੇਢ ਸੌ ਰੁਪਏ ਦਾ ਪ੍ਰੋਡਕਟ ਹੈ। ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਕਾਰ ਦੇ ਸ਼ੀਸ਼ੇ ਤੇ ਇੱਕ ਤਾਂ ਪਾਣੀ ਨਹੀਂ ਖੜੂਗਾ, ਤਾਂ ਦੂਜੇ ਮਿੱਟੀ ਘੱਟੇ ਦੇ ਜਾਂ ਬਾਰਿਸ਼ ਦੇ ਦਾਗ ਜੇ ਨਹੀਂ ਜੰਮਣਗੇ। ਜਿਹਦੇ ਵਿੱਚ ਤੁਹਾਨੂੰ ਦੋ ਟੂਲ ਮਿਲਣਗੇ, ਨਾਲ ਗਲੂ ਹੈਗੀ ਆ ਜੀ, ਤਿੰਨ ਪੈਂਚਰ ਨੇ। ਸਿਰਫ ਸੌ ਰੁਪਏ ਦੇ ਵਿੱਚ ਇਹ ਪ੍ਰੋਡਕਟ ਆਪਾਂ ਦੇ ਦੇਣਾ ਹੈ। ਸਾਈਡ ਮਿਰਰ ਦੇ ਉੱਤੇ ਲੱਗ ਜਾਂਦੇ ਨੇ ਜੀ, ਛੋਟੇ ਸ਼ੀਸ਼ੇ ਨੇ। ਜਿੱਦਾਂ ਤੁਸੀਂ ਕਾਰ ਪਾਰਕ ਕਰਨ ਲੱਗੇ ਤੁਹਾਨੂੰ ਸਾਈਡਾਂ ਦਾ ਅੰਦਾਜ਼ਾ ਨਹੀਂ ਹੁੰਦਾ, ਤਾਂ ਇਹ ਵੀ ਸਿਰਫ ਸੌ ਕੁ ਰੁਪਏ ਦਾ ਪ੍ਰੋਡਕਟ ਹੈ ਜੀ। ਇਹ ਆਪਣੀ ਕਾਰ ਤੇ ਤੁਸੀਂ ਜ਼ਰੂਰ ਲਗਾਓ। ਮਿੱਟੀ ਵਗੈਰਾ ਚੜ੍ਹ ਜਾਂਦੀ ਆ, ਠੀਕ ਹੈ ਜੀ, ਉਹਨੂੰ ਵੈਕਿਊਮ ਕਰਨ ਵਾਸਤੇ, ਉਹਨੂੰ ਬਾਹਰ ਕੱਢਣ ਵਾਸਤੇ ਆ ਵੈਕਿਊਮ ਕਲੀਨਰ ਹੈ ਜੀ।
ਵੈਕਿਊਮ ਬਾਰੇ ਨਾ ਬਹੁਤ ਸਾਰੇ ਲੋਕ ਨੇ ਇਹ ਕਹਿੰਦੇ ਨੇ ਕਿ ਵੈਕਿਊਮ ਇਹ ਜਿਹੜੇ ਦਿੱਤੇ ਜਾ ਰਹੇ ਨੇ ਆਨਲਾਈਨ ਜਾਂ ਮਾਰਕੀਟਾਂ ਦੇ ਵਿੱਚ, ਤੇ ਇਹ ਕੰਮ ਨਹੀਂ ਕਰਦੇ ਹੈਗੇ, ਇਹ ਤਾਂ ਸਿਰਫ ਖਿਡੌਣੇ ਦੇ ਤੌਰ ਤੇ ਹੀ ਵਰਤ ਸਕਦੇ ਹੋ।
ਉਹ ਧੁੱਪ ਦੇ ਵਿੱਚ ਤੁਸੀਂ ਪਾਰਕ ਕਰ ਦਿੰਦੇ ਹੋ ਤਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਤੁਸੀਂ ਆ ਕੇ ਬੈਠਦੇ ਹੋ ਤਾਂ ਤੁਹਾਨੂੰ ਸੀਟਾਂ ਐਨ ਫੁੱਲ ਗਰਮ ਮਿਲਦੀਆਂ ਨੇ।
ਕਾਰ ਨੂੰ ਠੰਡਾ ਰੱਖਣ ਵਾਸਤੇ ਆਹ ਸ਼ੀਟ ਹੈ ਜੀ ਆਪਣੇ ਕੋਲ। ਤੁਸੀਂ ਕਾਰ ਪਾਰਕ ਕਰਤੀ, ਇਹਨੂੰ ਸ਼ੀਟ ਨੂੰ ਲਾ ਦਿਓ। ਕਈ ਵਾਰੀ ਕੀ ਹੁੰਦਾ, ਬੈਟਰੀ ਲੋ ਹੋ ਜਾਂਦੀ ਆ, ਆਪਣੇ ਤੋਂ ਕੋਈ ਲਾਈਟਾਂ ਔਨ ਰਹਿ ਗਈਆਂ, ਦੂਜੀ ਬੈਟਰੀ ਚੱਕ ਕੇ ਸਟਾਰਟ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਤੋਂ ਵੀ ਹੈਲਪ ਲੈਣੀ ਆ। ਪੰਜ ਸੌ ਐਂਪੀਅਰ ਦੀ ਆ ਇਹ, ਇਹਦੀ ਪਾਵਰ ਇੰਨੀ ਹੈ ਕਿ ਤੁਸੀਂ ਇਹਦੇ ਨਾਲ ਟਰੱਕ ਤੇ ਬੱਸ ਨੂੰ ਵੀ ਸਟਾਰਟ ਕਰ ਸਕਦੇ ਹੋ।
ਗੱਡੀਆਂ ਦੇ ਸ਼ੌਕੀਨਾਂ ਲਈ ਬਹੁਤ ਖਾਸ ਵੀਡੀਓ ਹੋਣ ਵਾਲੀ ਹੈ। ਜੋ ਵੀ ਗੱਡੀਆਂ ਦੇ ਸ਼ੌਕੀਨ ਨੇ ਤੇ ਗੱਡੀਆਂ ਦਾ ਸਸਤਾ ਸਮਾਨ ਖਰੀਦਣਾ ਚਾਹੁੰਦੇ ਨੇ ਤੇ ਆਪਣੀਆਂ ਗੱਡੀਆਂ ਨੂੰ ਜਚਾਉਣਾ ਚਾਹੁੰਦੇ ਨੇ, ਉਹ ਇਸ ਵੀਡੀਓ ਦੇ ਵਿੱਚ ਬਣੇ ਰਹਿਣ। ਸਾਡੇ ਨਾਲ ਬਾਈ ਜਤਿੰਦਰ ਜੀ ਮੌਜੂਦ ਨੇ। ਬਾਈ ਜੀ, ਕੀ ਕੁਝ ਖਾਸ ਹੈ? ਕਿਉਂਕਿ ਹਮੇਸ਼ਾ ਕਿਹਾ ਜਾਂਦਾ ਕਿ ਤੁਹਾਡੇ ਕੋਲ ਬਹੁਤ ਸਾਰਾ ਬਹੁਤ ਖਾਸ ਖਾਸ ਸਮਾਨ ਮਿਲਦਾ ਹੈ, ਤੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਡੇ ਕੋਲ ਕੀ ਕੀ ਕੁਝ ਖਾਸ ਹੈ ਜੀ।
ਅਸੀਂ ਆਮ ਗੱਡੀ ਨੂੰ, ਨਾਰਮਲ ਗੱਡੀ ਨੂੰ ਵੀ ਤੁਸੀਂ ਲਗਜ਼ਰੀ ਸਾਡੇ ਕੋਲੋਂ ਬਣਾ ਸਕਦੇ ਹੋ। ਸਾਡੇ ਕੋਲ ਇੱਦਾਂ ਇੱਦਾਂ ਦੇ ਪ੍ਰੋਡਕਟ ਨੇ, ਤੁਸੀਂ ਫੀਲ ਕਰੋਗੇ ਕਿ ਤੁਹਾਡੀ ਗੱਡੀ ਕੋਈ ਪੁਰਾਣਾ ਮਾਡਲ ਨਹੀਂ ਹੈਗੀ, ਨਵੀਂ ਹੈ। ਜਿਹੜੀਆਂ ਨਵੀਆਂ ਨੇ ਉਹਨਾਂ ਦੀ ਵੀ ਸਾਂਭ ਸੰਭਾਲ ਵਾਸਤੇ ਇੱਦਾਂ ਦੇ ਪ੍ਰੋਡਕਟ ਨੇ ਸਾਡੇ ਕੋਲ, ਜੋ ਤੁਹਾਨੂੰ ਮਾਰਕੀਟ ਦੇ ਵਿੱਚੋਂ ਕਿਤੋਂ ਨਹੀਂ ਮਿਲਣੇ, ਨਾਰਮਲ ਸ਼ੋਪ ਤੋਂ ਕੀ ਏਜੰਸੀ ਵਾਲਿਆਂ ਤੋਂ ਵੀ ਨਹੀਂ ਤੁਹਾਨੂੰ ਉਹ ਪ੍ਰੋਡਕਟ ਮਿਲਣੇ। ਕਾਰ ਦੀ ਹੁੱਡ ਲਾਈਟ ਲੈ ਕੇ ਆਏ ਆ ਜੀ ਆਪਾਂ। ਇਹ ਤੁਹਾਡੀ ਨਾਰਮਲ ਕਾਰ ਨੂੰ ਵੀ ਲਗਜ਼ਰੀ ਕਾਰ, ਨਵੀਂ ਲੁੱਕ ਦੀ ਕਾਰ ਬਣਾ ਦੂਗੀ। ਇਹ ਡੈਸ਼ਬੋਰਡ ਦੇ ਨੀਚੇ ਲੱਗ ਜਾਂਦੀ ਹੈ ਜੀ। ਇਹ ਦੋ ਪਲੱਗ ਨੇ ਇਹਦੇ ਵਿੱਚ, ਪਾਵਰ ਦੇ ਨਾਲ ਤੁਸੀਂ ਬੈਟਰੀ ਨਾਲ ਸਿਰਫ ਇਹਨੂੰ ਕਨੈਕਟ ਕਰਨਾ, ਤੁਸੀਂ ਆਪ ਇਹਨੂੰ ਇੰਸਟਾਲ ਕਰ ਸਕਦੇ ਹੋ। ਇਹਦੀ ਵੀਡੀਓ ਆਪਾਂ ਦੇ ਦਾਂਗੇ। ਸਿਰਫ ਪੰਜ ਸੌ ਰੁਪਏ ਦਾ ਪ੍ਰੋਡਕਟ ਹੈ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਪਣੀ ਕਾਰ ਨੂੰ ਇੱਦਾਂ ਦੀ ਵਧੀਆ ਲੁੱਕ ਜਿਹੜੀ ਦੇ ਸਕਦੇ ਹੋ। ਅਤੇ ਇਸ ਤੋਂ ਇਲਾਵਾ ਆਪਾਂ ਤੁਹਾਨੂੰ ਦੇਣ ਲੱਗੇ ਹਾਂ ਜੀ ਲਾਈਟਿੰਗ ਦੇ ਵਿੱਚ ਆਪਣੇ ਕੋਲ ਏਅਰ ਲਾਈਟ ਹੈ। ਇਹ ਹਵਾ ਦੇ ਨਾਲ ਚੱਲਣ ਵਾਲੀਆਂ ਲਾਈਟਾਂ ਨੇ ਜੀ। ਦੋ ਪੀਸਾਂ ਦਾ ਸੈੱਟ ਹੈ, ਸਿਰਫ ਤਿੰਨ ਸੌ ਰੁਪਏ ਦਾ। ਕਿਤੇ ਵੀ ਤੁਸੀਂ ਮਤਲਬ ਜਿਹੜਾ ਇਹਨੂੰ ਕਾਰ ਦੀ ਗ੍ਰਿਲ 'ਤੇ ਲਗਾ ਸਕਦੇ ਹੋ, ਕਾਰ ਦੇ ਮਿਰਰਸ 'ਤੇ ਲਗਾ ਸਕਦੇ ਹੋ। ਬਹੁਤ ਵਧੀਆ ਲੁੱਕ ਇਹਦੀ ਰਾਤ ਨੂੰ ਤੁਹਾਨੂੰ ਮਤਲਬ ਦੇਖਣ ਨੂੰ ਮਿਲਦੀ ਆ।
ਅੱਛਾ, ਇਹ ਟੁੱਟਦੀ ਵਗੈਰਾ ਤਾਂ ਨਹੀਂ ਹੈ?
ਨਹੀਂ ਸਰ, ਟੁੱਟਣ ਵਾਲਾ ਇਹਦੇ ਵਿੱਚ ਕੁਛ ਨਹੀਂ, ਇਹਦੇ ਵਿੱਚ ਜਸਟ ਇੱਕ ਪੱਖਾ ਲੱਗਿਆ ਹੋਇਆ। ਤੁਸੀਂ ਇੱਦਾਂ ਦੀ ਇਹਨੂੰ ਸੇਫ ਜਗ੍ਹਾ 'ਤੇ ਲਾਉਣਾ ਜਿੱਥੇ ਕਿ ਇਹ ਕਿਸੇ ਨਾਲ ਟੱਚ ਨਾ ਹੋ ਸਕੇ।
ਹਵਾ ਦੇ ਨਾਲ ਹੀ ਚੱਲਦੇ ਨੇ?
ਹਵਾ ਦੇ ਨਾਲ ਹੀ ਚੱਲੂਗੀ, ਕੋਈ ਇਹਨੂੰ ਕਨੈਕਸ਼ਨ ਦੇਣ ਦੀ ਲੋੜ ਨਹੀਂ।
ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਆਪਾਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਤੁਸੀਂ ਕਾਰ 'ਤੇ ਮਤਲਬ ਸਕਰੈਚ ਵਗੈਰਾ ਜਿਹੜੇ ਕਿਸੇ ਨੇ ਬੱਚਿਆਂ ਨੇ ਪਾਤੇ ਜਾਂ ਵੈਸੇ ਛੋਟੇ ਮੋਟੇ ਸਕਰੈਚ ਆ ਜਾਂਦੇ ਨੇ, ਤਾਂ ਉਹਨੂੰ ਕਲੀਨ ਕਰਨ ਵਾਸਤੇ ਆਹ ਕਾਰ ਰਿਮੂਵਲ ਜਿਹੜਾ ਹੈਗਾ ਸਕਰੈਚ ਰਿਮੂਵਲ ਪ੍ਰੋਡਕਟ ਹੈ ਜੀ ਆਪਣੇ ਕੋਲ। ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ। ਇਹ ਤੁਹਾਡੇ ਜਿਹੜੇ ਸਕਰੈਚਸ ਨੇ ਉਹ ਬਿਲਕੁਲ ਕਾਰ ਦੇ ਕਲੀਨ ਕਰ ਦਊਗਾ। ਜਿਹੜੇ ਡੂੰਘੇ ਮਤਲਬ ਪੇਂਟ ਵਗੈਰਾ ਨਿਕਲਿਆ ਹੋਇਆ ਉਹ ਨਹੀਂ ਇਹ ਕਲੀਨ ਕਰੂਗਾ, ਸਿਰਫ ਉੱਪਰਲੇ ਛੋਟੇ ਮੋਟੇ ਜਿਹੜੇ ਤੁਹਾਡੇ ਜਿੰਨੇ ਵੀ ਸਕਰੈਚ ਨੇ ਉਹ ਇਹਦੇ ਨਾਲ ਕਲੀਨ ਹੋ ਜਾਣਗੇ
ਜੀ। ਹੋਰ ਕੀ ਕੁਝ ਹੈ ਜੀ?
ਇਸ ਤੋਂ ਇਲਾਵਾ ਆਪਾਂ ਦੇਣ ਲੱਗੇ ਹਾਂ ਜੀ ਤੁਹਾਨੂੰ ਜਿਹੜੀ ਹੈਗੀ ਆ ਕਾਰ ਦੀ ਪੋਲਿਸ਼ ਹੈ ਜੀ। ਇਹ ਰਿਪੇਅਰ ਵੀ ਕਰੂਗੀ, ਪੋਲਿਸ਼ ਵੀ ਕਰੂਗੀ ਅਤੇ ਕਾਰ ਨੂੰ ਕਲੀਨ ਵੀ ਕਰੂਗੀ। ਅਤੇ ਇਹ ਪ੍ਰੋਡਕਟ ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ ਜੀ। ਤੁਸੀਂ ਆਪਣੀ ਕਾਰ ਨੂੰ ਇਹਦੇ ਨਾਲ ਚਮਕਾ ਸਕਦੇ ਹੋ, ਵਧੀਆ ਜਿਹੜੀ ਤੁਹਾਡੀ ਸ਼ਾਈਨਿੰਗ ਵਗੈਰਾ ਬਾਹਰੋਂ ਤੁਹਾਨੂੰ ਦੇਖਣ ਨੂੰ ਮਿਲੂਗੀ।
ਤੇ ਬਾਹਰ ਵਾਸਤੇ ਹੈ ਕਿ ਅੰਦਰ ਵਾਸਤੇ ਵੀ ਹੈ?
ਇਹ ਬਾਹਰ ਵਾਸਤੇ ਹੈ ਜੀ, ਅੰਦਰ ਵਾਸਤੇ ਤੁਹਾਨੂੰ ਪ੍ਰੋਡਕਟ ਦੇਣ ਲੱਗੇ ਆ ਜੀ। ਆਹ ਫੋਮ ਹੈ ਜੀ ਆਪਣੇ ਕੋਲ,
ਹੂੰ
ਫੋਮ ਕਲੀਨਰ ਹੈ ਜੀ। ਤੁਹਾਡੀਆਂ ਕਾਰ ਦੀਆਂ ਜਿਹੜੀਆਂ ਸੀਟਾਂ ਨੇ ਉਹ ਅੰਦਰੋਂ ਮਤਲਬ ਖਰਾਬ ਹੋ ਗਈਆਂ ਜਾਂ ਉਹਨਾਂ ਨੂੰ ਕੋਈ ਮਤਲਬ ਕੋਈ ਹੱਥ ਲੱਗ ਗਏ ਕਿਸੇ ਤਰ੍ਹਾਂ ਦੇ ਜਾਂ ਅੰਦਰੋਂ ਤੁਹਾਡੀਆਂ ਸੀਟਾਂ ਮੈਲੀਆਂ ਹੋ ਗਈਆਂ, ਤਾਂ ਇਹ ਤੁਸੀਂ ਸਪਰੇਅ ਕਰਕੇ ਜਸਟ ਹਲਕਾ ਜਿਹਾ ਇੱਕ ਕੱਪੜਾ ਮਾਰਨਾ, ਤੁਹਾਡੀ ਸੀਟ ਹੈ ਜਿਹੜੀ ਉਹ ਉੱਦਾਂ ਦੀ ਹੀ ਹੋ ਜਾਊਗੀ ਜਿੱਦਾਂ ਦੀ ਉਹ ਪਹਿਲਾਂ ਸੀ।
ਇਹ ਤਾਂ ਨਹੀਂ ਹੋਊਗਾ ਜਿਵੇਂ ਆਪਾਂ ਰਿਪੇਅਰ ਤੋਂ ਬਾਅਦ ਜਾਂ ਸਰਵਿਸ ਤੋਂ ਬਾਅਦ ਮੋਟਰਸਾਈਕਲ ਹੱਕਦੇ ਆ ਜਾਂ ਗੱਡੀਆਂ ਹੱਕਦੇ ਆ ਵੀ ਹੱਥ ਮੈਲੇ ਹੋ ਜਾਂਦੇ ਨੇ, ਉਵੇਂ ਤਾਂ ਨਹੀਂ ਹੋਏਗਾ?
ਨਹੀਂ, ਉੱਦਾਂ ਦਾ ਇਹਦੇ 'ਚ ਕੁਛ ਨਹੀਂ ਜੀ। ਇਹ ਤਾਂ ਈਵਨ ਕਿ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਕਲੀਅਰ ਕਰਨ ਵਾਸਤੇ ਹੈ। ਤੁਸੀਂ ਇਹਨੂੰ ਡੈਸ਼ਬੋਰਡ 'ਤੇ ਵੀ ਅੰਦਰ ਕਲਿੱਕ ਕਰ ਸਕਦੇ ਹੋ, ਠੀਕ ਹੈ ਜੀ, ਅਤੇ ਇਹਨੂੰ ਤੁਸੀਂ ਛੱਤ ਦੇ ਉੱਤੇ ਵੀ ਯੂਜ਼ ਕਰ ਸਕਦੇ ਹੋ। ਇਨਸਾਈਡ ਇਹਨੂੰ ਤੁਸੀਂ ਕਿਤੇ ਵੀ ਯੂਜ਼ ਕਰਕੇ ਆਪਣੀ ਕਾਰ ਨੂੰ ਅੰਦਰੋਂ ਖੁਦ ਹੀ ਕਲੀਨ ਕਰ ਸਕਦੇ ਹੋ, ਤੁਹਾਨੂੰ ਹਜ਼ਾਰਾਂ ਰੁਪਏ ਖਰਚਣ ਦੀ ਲੋੜ ਨਹੀਂ।
ਇਹ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਕੁਝ ਹੋਰ ਵਰਤਣ ਦੀ ਜ਼ਰੂਰਤ ਹੈ ਜਾਂ ਇਹਦੇ ਇਕੱਲੇ ਨਾਲ?
ਕੁਛ ਨਹੀਂ, ਸਿਰਫ ਇਹੀ ਚੱਲੂਗਾ ਜੀ। ਇਹ ਤੁਸੀਂ ਮਤਲਬ ਸਪਰੇਅ ਕਰਨ ਤੋਂ ਬਾਅਦ ਇੱਕ ਦੋ ਮਿੰਟ ਬਾਅਦ ਤੁਸੀਂ ਸਿਰਫ ਸੁੱਕਾ ਕੱਪੜਾ ਜਿਹੜਾ ਉਹਦੇ 'ਤੇ ਮਾਰ ਦੇਣਾ।
ਜੀ। ਹੋਰ ਕੀ ਕੁਝ ਹੈ ਜੀ?
ਇਸ ਤੋਂ ਇਲਾਵਾ ਕਾਰ ਦਾ ਜਿਹੜਾ ਜੀ ਡੈਸ਼ਬੋਰਡ ਹੈ, ਡੈਸ਼ਬੋਰਡ ਨੂੰ ਤੁਸੀਂ ਆਪਣਾ ਜਿਵੇਂ ਤੁਸੀਂ ਦੇਖਿਆ ਹੋਣਾ ਕੁਛ ਟਾਈਮ ਬਾਅਦ ਉਹ ਡੱਲ ਹੋ ਜਾਂਦਾ, ਵਾਈਟ ਜਿਹਾ ਹੋ ਜਾਂਦਾ ਕਲਰ ਉਹਦਾ, ਅਤੇ ਉਹਨੂੰ ਕਲੀਨ ਕਰਨ ਵਾਸਤੇ ਇਹ ਹੈਗਾ ਜੀ ਬਲੈਕ ਪੋਲਿਸ਼ ਹੈ ਜੀ।
ਹੂੰ ਹੂੰ
ਇਹ ਇਨਸਾਈਡ ਅਤੇ ਆਊਟਸਾਈਡ ਦੋਨੋਂ ਜਗ੍ਹਾ 'ਤੇ ਕੰਮ ਕਰੂਗੀ।
ਹੂੰ
ਹਲਕਾ ਜਿਹਾ ਇਹਨੂੰ ਤੁਸੀਂ ਸਪਰੇਅ ਕਰਨਾ, ਇਹਦੇ ਨਾਲ ਫੋਮ ਹੈ, ਤੁਸੀਂ ਫੋਮ ਨਾਲ ਮਤਲਬ ਜਿਹੜਾ ਉਹਨੂੰ ਫੈਲਾ ਦੇਣਾ, ਠੀਕ ਹੈ ਜੀ।
ਜੀ।
ਤੁਹਾਡੀ ਕਾਰ ਦੀ ਲੁੱਕਸ ਇੱਦਾਂ ਲੱਗੂਗੀ ਜਿਵੇਂ ਤੁਸੀਂ ਅੱਜ ਹੀ ਸ਼ੋਅਰੂਮ ਦੇ ਵਿੱਚੋਂ ਨਵੀਂ ਕਾਰ ਲੈ ਕੇ ਆਏ ਹੋ।
ਇਹ ਇਹਦਾ ਕਿੰਨਾ ਕੁ ਰੇਟ ਹੈ ਜੀ?
ਸਿਰਫ ਤਿੰਨ ਸੌ ਰੁਪਏ ਦਾ ਪ੍ਰੋਡਕਟ ਹੈ ਜੀ।
ਜੀ। ਤੁਸੀਂ ਤਾਂ ਦੁਕਾਨਾਂ ਬੰਦ ਕਰਾ ਦੇਣੀਆਂ ਨੇ ਇਸ ਹਿਸਾਬ ਨਾਲ ਲੋਕਾਂ ਦੀਆਂ, ਜਿਹੜੇ ਹਿਸਾਬ ਨਾਲ ਰੇਟ ਦੱਸੀ ਜਾਂਦੇ ਹੋ।
ਨਹੀਂ, ਦੁਕਾਨਾਂ ਨਹੀਂ ਬੰਦ ਕਰਵਾਉਂਦੇ ਜੀ, ਬਟ ਸਾਡੇ ਰੇਟ ਹੀ ਥੋੜ੍ਹੇ ਇੱਦਾਂ ਦੇ ਨੇ, ਸਾਡਾ ਮਤਲਬ ਕੰਸੈਪਟ ਹੀ ਥੋੜ੍ਹਾ ਅਲੱਗ ਹੈ। ਅਸੀਂ ਮਾਰਕੀਟ ਨਾਲੋਂ ਅਤੇ ਔਨਲਾਈਨ ਨਾਲੋਂ ਸਸਤੇ ਪ੍ਰੋਡਕਟ ਪ੍ਰੋਵਾਈਡ ਕਰਦੇ ਹਾਂ, ਕਰਦੇ ਵੀ ਉਹ ਪ੍ਰੋਡਕਟ ਆ ਜਿਹੜੇ ਤੁਹਾਨੂੰ ਨੋਰਮਲ ਮਾਰਕੀਟ ਜਾਂ ਔਨਲਾਈਨ ਮਾਰਕੀਟ 'ਤੇ ਨਹੀਂ ਮਿਲਦੇ। ਇਸ ਤੋਂ ਇਲਾਵਾ ਹੁਣ ਤੁਸੀਂ ਦੇਖਿਆ ਜਾਣਾ ਜਿਵੇਂ ਹੁਣ ਮਤਲਬ ਹੁਣ ਦਾ ਜਿਹੜਾ ਟਾਈਮ ਚੱਲ ਰਿਹਾ, ਸੀਜ਼ਨ ਹੈਗਾ ਟੂਰਿੰਗ ਵਗੈਰਾ ਦਾ ਚੱਲ ਰਿਹਾ, ਅਤੇ ਮੋਸਟਲੀ ਸਾਰੇ ਆਪਣਾ ਹਿਮਾਚਲ ਵਗੈਰਾ ਪਹਾੜਾਂ 'ਚ ਵਿਜ਼ਿਟ ਕਰ ਰਹੇ ਨੇ, ਤਾਂ ਉੱਥੇ ਡਸਟਬੀਨ ਉਹਨਾਂ ਨੇ ਕੰਪਲਸਰੀ ਕਰਤਾ ਜੀ। ਆਹ ਛੋਟਾ ਜਿਹਾ ਡਸਟਬੀਨ ਆਪਾਂ ਲੈ ਆਏ ਹਾਂ, ਸਿਰਫ ਡੇਢ ਸੌ ਰੁਪਏ ਦਾ ਪ੍ਰੋਡਕਟ ਹੈ। ਤੁਸੀਂ ਚਲਾਨ ਤੋਂ, ਮੋਟੇ ਚਲਾਨ ਤੋਂ ਤੁਹਾਨੂੰ ਇਹ ਡੇਢ ਸੌ ਰੁਪਏ ਦਾ ਪ੍ਰੋਡਕਟ ਹੈ ਜਿਹੜਾ ਬਚਾ ਸਕਦਾ। ਹਿਮਾਚਲ ਘੁੰਮਣ ਵਾਲਿਆਂ ਵਾਸਤੇ ਖਾਸ ਇਹ ਮਤਲਬ ਪ੍ਰੋਡਕਟ ਹੈ, ਇਹ ਜ਼ਰੂਰ ਆਪਣੀ ਕਾਰ ਦੇ ਵਿੱਚ ਤੁਸੀਂ ਲੈ ਕੇ ਜਾਣਾ।
ਜੀ। ਇੱਕ ਚੀਜ਼ ਇਹ ਹੈ ਜੀ, ਇਹ ਵੀ ਦੱਸੋ ਜੀ ਇਹਦੇ ਬਾਰੇ।
ਇਹ ਗਲਾਸ ਫਿਲਮ ਹੈ ਜੀ। ਜਿਵੇਂ ਆਪਣੇ ਕਾਰ ਦੇ ਸ਼ੀਸ਼ੇ 'ਤੇ ਬਾਰਿਸ਼ ਦੇ ਦਾਗ ਪੈ ਜਾਂਦੇ ਨੇ ਜਾਂ ਮਿੱਟੀ ਦੇ ਦਾਗ ਹੋ ਗਏ ਜਾਂ ਬਾਰਿਸ਼ ਦੇ ਛਿੱਟੇ ਜਿਹੇ ਜੰਮ ਜਾਂਦੇ ਨੇ ਜਿਹੜੇ, ਉਹਨਾਂ ਨੂੰ ਕਲੀਨ ਕਰਨ ਵਾਸਤੇ ਜੀ ਉਹ ਛਿੱਟੇ ਵਗੈਰਾ ਇਹ ਜੰਮਣ ਨਹੀਂ ਦਿੰਦਾ। ਇਹਨੂੰ ਤੁਸੀਂ ਆਪਣੀ ਨੋਰਮਲ ਕਾਰ ਨੂੰ ਵਾਸ਼ ਕਰਕੇ ਅਤੇ ਇਹਨੂੰ ਤੁਸੀਂ ਜਿਹੜਾ ਹੈਗਾ ਉਹਦੇ ਉੱਤੇ ਮਤਲਬ ਘੁਮਾ ਦੇਣਾ ਆ, ਤਾਂ ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਕਾਰ ਦੇ ਸ਼ੀਸ਼ੇ 'ਤੇ ਇੱਕ ਤਾਂ ਪਾਣੀ ਨਹੀਂ ਖੜੂਗਾ, ਤਾਂ ਦੂਜੇ ਮਿੱਟੀ ਘੱਟੇ ਦੇ ਜਾਂ ਬਾਰਿਸ਼ ਦੇ ਦਾਗ ਜੇ ਨਹੀਂ ਜੰਮਣਗੇ।
ਅੱਛਾ, ਜਦੋਂ ਮੀਂਹ ਪੈ ਰਿਹਾ ਹੋਊਗਾ ਉਦੋਂ ਵਰਤ ਸਕਦੇ ਆਪਾਂ ਇਹਨੂੰ?
ਨਹੀਂ, ਨਾਰਮਲ ਤੁਸੀਂ ਵਰਤੋ ਜੀ। ਜਦੋਂ ਵੀ ਤੁਸੀਂ ਕਾਰ ਵਾਸ਼ ਕਰਵਾਈ ਹੈ ਜਾਂ ਤੁਸੀਂ ਖੁਦ ਕਾਰ ਵਾਸ਼ ਕਰ ਰਹੇ ਹੋ, ਤਾਂ ਤੁਸੀਂ ਨਾਰਮਲ ਇਹਨੂੰ ਯੂਜ਼ ਉਸ ਤੋਂ ਧੋਣ ਤੋਂ ਬਾਅਦ, ਸਾਫ਼ ਕਰਨ ਤੋਂ ਬਾਅਦ ਇਹਨੂੰ ਯੂਜ਼ ਕਰ ਲਓ ਇੱਕ ਵਾਰੀ। ਇੱਕ ਤਰ੍ਹਾਂ ਦੀ ਇਹ ਕੋਟਿੰਗ ਹੋ ਜਾਂਦੀ ਹੈ ਕਾਰ ਦੇ ਉੱਤੇ।
ਕਿੰਨਾ ਟਾਈਮ ਅਸਰ ਰਹਿੰਦਾ ਇਹਦਾ?
ਅਸਰ ਇਹਦਾ ਰਹੂਗਾ ਜੀ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਤਾਂ ਕੰਪਲਸਰੀ ਹੈਗਾ ਹੀ ਹੈਗਾ, ਮਤਲਬ ਵੱਧ ਵੀ ਹੋ ਸਕਦਾ, ਡਿਪੈਂਡ ਕਰਦਾ ਤੁਹਾਡੀ ਕਾਰ ਯੂਜ਼ ਕਿੰਨਾ ਹੁੰਦੀ ਹੈ, ਧੁੱਪ 'ਚ ਬਾਹਰ ਕਿੰਨਾ ਨਿਕਲ ਰਹੀ ਹੈ, ਉਸ 'ਤੇ ਡਿਪੈਂਡ ਕਰਦਾ ਜੀ।
ਜੀ ਜੀ, ਹੋਰ ਕੀ ਕੁਝ ਹੈ ਜੀ?
ਹੋਰ ਇਸ ਤੋਂ ਇਲਾਵਾ ਆਪਾਂ ਦੇਣ ਵਾਲੇ ਹਾਂ ਜੀ, ਆਪਣੇ ਕੋਲ ਹੈਗੀ ਹੈ ਜੀ ਇਹ ਪੈਂਚਰ ਕਿੱਟ ਹੈ। ਤੁਸੀਂ ਤਕਰੀਬਨ ਪੰਜਾਹ ਤੋਂ ਸੌ ਰੁਪਏ ਪੈਂਚਰ ਪਰ ਪੈਂਚਰ ਦੇ ਲਗਾਉਂਦੇ ਹੋ, ਤਾਂ ਆਪਾਂ ਸਿਰਫ ਆਹ ਸੌ ਰੁਪਈਏ ਦੇ ਵਿੱਚ ਤੁਹਾਨੂੰ ਪੈਂਚਰ ਕਿੱਟ ਹੀ ਦੇ ਦੇਣੀ ਆ, ਜਿਹਦੇ ਵਿੱਚ ਤੁਹਾਨੂੰ ਦੋ ਟੂਲ ਮਿਲਣਗੇ, ਨਾਲ ਗਲੂ ਹੈਗੀ ਆ ਜੀ, ਤਿੰਨ ਪੈਂਚਰ ਨੇ। ਸਿਰਫ ਸੌ ਰੁਪਏ ਦੇ ਵਿੱਚ ਇਹ ਪ੍ਰੋਡਕਟ ਆਪਾਂ ਦੇ ਦੇਣਾ।
ਹੂੰ, ਸਸਤਾ ਪਿਆ ਕਿਉਂਕਿ ਸੌ ਕੁ ਰੁਪਈਆ ਪੈਂਚਰ ਦਾ ਲੱਗ ਜਾਂਦਾ ਤੇ ਇਸ ਹਿਸਾਬ ਨਾਲ ਇਹ ਸਸਤਾ ਪੈ ਰਿਹਾ ਬਹੁਤ।
ਬਿਲਕੁਲ ਜੀ। ਹਾਂਜੀ, ਨਾਲੇ ਇਹ ਵੈਸੇ ਵੀ ਕੈਰੀ ਨਾਲ ਕਰਨਾ ਚਾਹੀਦਾ, ਜਿੱਥੇ ਆਪਾਂ ਇੰਨ ਲੱਖਾਂ ਦੀ ਕਾਰ ਲੈ ਕੇ ਘੁੰਮ ਰਹੇ ਹਾਂ, ਤਾਂ ਉਹਦੀ ਸੇਫਟੀ ਵਾਸਤੇ ਕਿਤੇ ਹਨੇਰੇ ਸਵੇਰੇ ਆਪਾਂ ਨੂੰ ਨਹੀਂ ਮਤਲਬ ਪੈਂਚਰ ਵਾਲਾ ਮਿਲਦਾ, ਤਾਂ ਆਪਣਾ ਕੰਮ ਤੁਸੀਂ ਖੁਦ ਕਰ ਸਕਦੇ ਹੋ।
ਹੂੰ, ਬਿਲਕੁਲ।
ਅਤੇ ਇਸ ਤੋਂ ਇਲਾਵਾ ਆਪਾਂ ਆਹ ਸਾਈਡ ਮਿਰਰ ਦੇ ਉੱਤੇ ਲੱਗ ਜਾਂਦੇ ਨੇ ਜੀ, ਛੋਟੇ ਸ਼ੀਸ਼ੇ ਨੇ, ਜਿੱਦਾਂ ਤੁਸੀਂ ਕਾਰ ਪਾਰਕ ਕਰਨ ਲੱਗੇ ਤੁਹਾਨੂੰ ਸਾਈਡਾਂ ਦਾ ਅੰਦਾਜ਼ਾ ਨਹੀਂ ਹੁੰਦਾ, ਤਾਂ ਇਹ ਵੀ ਸਿਰਫ ਸੌ ਕੁ ਰੁਪਏ ਦਾ ਪ੍ਰੋਡਕਟ ਹੈ ਜੀ। ਇਹ ਆਪਣੀ ਕਾਰ 'ਤੇ ਤੁਸੀਂ ਜ਼ਰੂਰ ਲਗਾਓ।
ਅੱਛਾ, ਹੋਰ ਕੀ ਕੁਝ ਹੈ ਜੀ ਆਪਣੇ ਕੋਲ?
ਹੋਰ ਆਪਾਂ ਦੇਣ ਵਾਲੇ ਹਾਂ ਜੀ, ਕਾਰ ਦੇ ਅੰਦਰੋਂ ਜਿਵੇਂ ਕੋਈ ਮਿੱਟੀ ਵਗੈਰਾ ਚੜ੍ਹ ਜਾਂਦੀ ਆ, ਠੀਕ ਹੈ ਜੀ, ਉਹਨੂੰ ਵੈਕਿਊਮ ਕਰਨ ਵਾਸਤੇ, ਉਹਨੂੰ ਬਾਹਰ ਕੱਢਣ ਵਾਸਤੇ ਆ ਵੈਕਿਊਮ ਕਲੀਨਰ ਹੈ ਜੀ। ਸਿਰਫ ਇਹ ਆਈਟਮ ਹੈ ਜਿਹੜੀ ਸੱਤ ਸੌ ਰੁਪਏ ਦੀ ਆਈਟਮ ਹੈ ਜੀ। ਇਹ ਮਿੱਟੀ ਵੀ ਕੱਢੂਗਾ ਬਾਹਰ, ਅਤੇ ਜਿੱਦਾਂ ਕੋਈ ਖੂੰਜਿਆਂ ਵਗੈਰਾ ਦੇ ਵਿੱਚ ਮਿੱਟੀ ਜਮੀ ਹੋਈ ਹੈ, ਇਹ ਡਬਲ ਸਾਈਡ ਹੈ, ਇਹ 'ਚੋਂ ਏਅਰ ਨਿਕਲਦੀ ਹੈ ਜੀ, ਉਹ ਏਅਰ ਕਲੀਨ ਕਰਕੇ ਉਹ ਉੱਥੋਂ ਮਿੱਟੀ ਨੇ ਇਹ ਮਤਲਬ ਖੂੰਜਿਆਂ ਦੇ ਵਿੱਚੋਂ ਵੀ ਕੱਢ ਦੂਗਾ ਅਤੇ ਵੈਕਿਊਮ ਵੀ ਕਰੂਗਾ, ਦੋ ਮਤਲਬ ਕੰਮ ਕਰਦਾ ਇਹ। ਸਿਰਫ ਸੱਤ ਸੌ ਰੁਪਏ ਦਾ ਪ੍ਰੋਡਕਟ ਹੈ ਜੀ। ਪਾਵਰ ਇੰਨੀ ਹੈ ਇਹਦੀ, ਇਹਦੀ ਫੁੱਲ ਟੈਸਟਿੰਗ ਜਿਹੜੀ ਅਸੀਂ ਹੰਡਰਡ ਐਂਡ ਵਨ ਪਰਸੈਂਟ ਕੀਤੀ ਹੋਈ ਹੈ।
ਹੂੰ, ਵੈਕਿਊਮ ਬਾਰੇ ਨਾ ਬਹੁਤ ਸਾਰੇ ਲੋਕ ਨੇ ਇਹ ਕਹਿੰਦੇ ਨੇ ਕਿ ਵੈਕਿਊਮ ਇਹ ਜਿਹੜੇ ਦਿੱਤੇ ਜਾ ਰਹੇ ਨੇ ਆਨਲਾਈਨ ਜਾਂ ਮਾਰਕੀਟਾਂ ਦੇ ਵਿੱਚ, ਤੇ ਇਹ ਕੰਮ ਨਹੀਂ ਕਰਦੇ ਹੈਗੇ, ਇਹ ਤਾਂ ਸਿਰਫ ਖਿਡੌਣੇ ਦੇ ਤੌਰ 'ਤੇ ਹੀ ਵਰਤ ਸਕਦੇ ਹੋ ਤੁਸੀਂ।
ਮਤਲਬ ਉਹ ਵੈਕਿਊਮ ਅਤੇ ਇਹ ਵੈਕਿਊਮ ਦੇ ਵਿੱਚ ਜੀ ਜ਼ਮੀਨ ਆਸਮਾਨ ਦਾ ਫਰਕ ਹੈ। ਉਹ ਆਉਂਦਾ ਇੱਕ ਸਸਤਾ ਆਉਂਦਾ, ਕਾਫੀ ਹਲਕਾ ਆਉਂਦਾ। ਇਹ ਸਪੈਸ਼ਲ ਅਸੀਂ ਇੰਪੋਰਟ ਕਰਵਾਏ ਨੇ, ਸਪੈਸ਼ਲ ਹੀ ਬਣਵਾਏ ਨੇ। ਤੁਸੀਂ ਸਾਡਾ ਮਾਰਕਾ ਦੇਖ ਸਕਦੇ ਹੋ, ਇਹਦੇ 'ਤੇ ਲੱਗਿਆ ਹੋਇਆ, ਠੀਕ ਹੈ ਜੀ।
ਹੂੰ
ਇਹ ਉਹ ਵਾਲੇ ਵੈਕਿਊਮ ਨਾਲ ਇਹਨੂੰ ਆਪਾਂ ਨਹੀਂ ਕੰਪੇਅਰ ਕਰ ਸਕਦੇ।
ਹੂੰ ਇਸ
ਰੇਟ ਵਾਈਜ਼ ਵੀ ਤੇ ਕੁਆਲਿਟੀ ਵਾਈਜ਼ ਵੀ।
ਇਸ ਤੋਂ ਇਲਾਵਾ ਹੋਰ ਕੀ ਕੁਝ ਹੈ?
ਇਸ ਤੋਂ ਇਲਾਵਾ ਜੀ ਆਪਾਂ ਜਿਵੇਂ ਜਿਹੜਾ ਹੈਗਾ ਤੁਹਾਡੀ ਕਾਰ ਹੈ ਜਿਹੜੀ, ਉਹ ਧੁੱਪ ਦੇ ਵਿੱਚ ਤੁਸੀਂ ਪਾਰਕ ਕਰ ਦਿੰਦੇ ਹੋ, ਤਾਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਤੁਸੀਂ ਆ ਕੇ ਬੈਠਦੇ ਹੋ ਤਾਂ ਤੁਹਾਨੂੰ ਸੀਟਾਂ ਐਨ ਫੁੱਲ ਗਰਮ ਮਿਲਦੀਆਂ ਨੇ, ਠੀਕ ਹੈ ਜੀ।
ਹੂੰ ਹੂੰ
ਉਹਨੂੰ ਠੰਡਾ ਕਰਨ ਵਾਸਤੇ, ਕਾਰ ਨੂੰ ਠੰਡਾ ਰੱਖਣ ਵਾਸਤੇ ਆਹ ਸ਼ੀਟ ਹੈ ਜੀ ਆਪਣੇ ਕੋਲ।
ਹੂੰ
ਤੁਸੀਂ ਕਾਰ ਪਾਰਕ ਕਰਤੀ, ਇਹਨੂੰ ਸ਼ੀਟ ਨੂੰ ਲਾ ਦਿਓ, ਠੀਕ ਹੈ ਜੀ, ਧੁੱਪ ਅੰਦਰ ਨਹੀਂ ਆਊਗੀ, ਤਾਂ ਤੁਹਾਡੀ ਕਾਰ ਦਾ ਜਿਹੜਾ ਟੈਂਪਰੇਚਰ ਹੈ ਵੈਸੇ ਹੀ ਦਸ ਪੰਦਰਾਂ ਪਰਸੈਂਟ ਜਿਹੜਾ ਡਾਊਨ ਰਹੂਗਾ, ਤਕਰੀਬਨ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਤੁਹਾਡੀ ਕਾਰ ਹੈ ਜਿਹੜੀ ਉਹ ਠੰਡੀ ਹੋ ਜਾਊਗੀ।
ਹੂੰ ਹੂੰ ਇਹ ਇਸ ਸੀਜ਼ਨ ਦੇ ਵਿੱਚ ਬਹੁਤ ਕੰਮ ਦੀ ਚੀਜ਼ ਹੈ, ਕਿਉਂਕਿ ਜਿਹੜਾ ਮੌਸਮ ਹੈ ਉਹ ਲਗਾਤਾਰ ਬਹੁਤ ਗਰਮ ਬਣਿਆ ਹੋਇਆ ਤੇ ਜਿਹੜੇ ਵੀ ਬੰਦੇ ਸ਼ਹਿ ਜਾਂਦੇ ਨੇ, ਬਾਹਰ ਅੰਦਰ ਜਾਂਦੇ ਨੇ ਜਾਂ ਕਿਤੇ ਵੀ ਨੇੜੇ ਤੇੜੇ ਵੀ ਜਾਂਦੇ ਨੇ, ਜਦ ਵੀ ਉਹ ਗੱਡੀ ਖੜਾਉਂਦੇ ਨੇ ਤਾਂ ਉਹਨਾਂ ਦੇ ਲਈ ਬੜੀ ਕੰਮ ਦੀ ਚੀਜ਼ ਹੈ।
ਬਿਲਕੁਲ ਜੀ, ਬਿਲਕੁਲ।
ਇਸ ਤੋਂ ਇਲਾਵਾ ਬਾਈ ਹੋਰ ਕੀ ਕੁਝ?
ਇਸ ਤੋਂ ਇਲਾਵਾ ਆਪਾਂ ਦੇਣ ਵਾਲੇ ਆ ਜੀ ਤੁਹਾਨੂੰ ਆਪਣਾ ਇਹ ਹੈਗਾ ਜੀ ਬੂਸਟਰ ਕੇਬਲ ਹੈ ਜੀ।
ਹੂੰ
ਮੰਨ ਲਓ ਵੀ ਕਿਤੇ ਕਈ ਵਾਰੀ ਕੀ ਹੁੰਦਾ, ਬੈਟਰੀ ਲੋ ਹੋ ਜਾਂਦੀ ਆ ਆਪਣੇ ਤੋਂ, ਕੋਈ ਲਾਈਟਾਂ ਔਨ ਰਹਿ ਗਈਆਂ, ਕਾਰ ਦੀਆਂ ਕੋਈ ਚੀਜ਼ ਚੱਲਦੀ ਰਹਿ ਗਈ, ਤਾਂ ਆਪਣੀ ਕਾਰ ਦੀ ਜਦੋਂ ਬੈਟਰੀ ਲੋ ਹੋ ਜਾਂਦੀ ਆ, ਆਪਾਂ ਨੂੰ ਦੂਜੀ ਬੈਟਰੀ ਚੱਕ ਕੇ ਸਟਾਰਟ ਕਰਨ ਦੀ ਲੋੜ ਨਹੀਂ, ਤੁਸੀਂ ਕਿਸੇ ਤੋਂ ਵੀ ਹੈਲਪ ਲੈਣੀ ਆ ਤਾਂ ਇੱਥੇ ਜਿਹੜੀਆਂ ਹੈਗੀਆਂ ਇਹ ਦੋ ਤਾਰਾਂ ਨੇ, ਤਕਰੀਬਨ ਦੋ ਮੀਟਰ ਦੀ ਲੈਂਥ ਹੈ ਇਹਦੀ। ਤੁਸੀਂ ਮਤਲਬ ਜਿਹੜਾ ਹੈਗਾ ਆਪਣੀ ਕਾਰ ਨੂੰ ਈਜ਼ੀਲੀ ਸਟਾਰਟ ਕਰ ਸਕਦੇ ਹੋ। ਅੱਛਾ, ਪੰਜ ਸੌ ਐਂਪੀਅਰ ਦੀ ਹੈ ਇਹਦੀ ਪਾਵਰ ਇੰਨੀ ਹੈ ਕਿ ਤੁਸੀਂ ਇਹਦੇ ਨਾਲ ਟਰੱਕ ਤੇ ਬੱਸ ਨੂੰ ਵੀ ਸਟਾਰਟ ਕਰ ਸਕਦੇ ਹੋ।
ਬਿਲਕੁਲ, ਬੜੀ ਕੰਮ ਦੀ ਚੀਜ਼ ਹੈ, ਕਿਉਂਕਿ ਬਹੁਤ ਵਾਰ ਹੁੰਦਾ ਹੈ ਕਿ ਅੱਜ ਦੇ ਦੌਰ ਦੇ ਵਿੱਚ ਹਰ ਵਿਅਕਤੀ ਸਟ੍ਰੈਸ ਦੇ ਵਿੱਚ ਹੈ ਤੇ ਸਟ੍ਰੈਸ ਦੇ ਵਿੱਚ ਜਾਂ ਨਸ਼ੇ ਦੀ ਹਾਲਤ ਦੇ ਵਿੱਚ ਬਹੁਤ ਵਾਰ ਹੋ ਜਾਂਦਾ, ਵਿਆਹ ਸ਼ਾਦੀਆਂ ਤੇ ਗਿਆ ਹੁੰਦਾ ਕਿ ਲਾਈਟਾਂ ਚਾਲੂ ਰਹਿ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਸਟਾਰਟ ਕਰਨ ਦੇ ਲਈ ਬੜੀ ਕੰਮ ਦੀ ਚੀਜ਼ ਹੈ। ਤੇ ਦੂਜੀ ਬਾਈ ਜੀ ਹੋਰਾਂ ਨੇ ਪਹਿਲਾਂ ਜਿਹੜੀ ਚੀਜ਼ ਦਿਖਾਈ ਹੈ ਕਿ ਗਰਮੀ ਦੇ ਨਾਲ ਜਿਹੜੀਆਂ ਗੱਡੀਆਂ ਤਪ ਜਾਂਦੀਆਂ ਨੇ, ਬੈਠਣਾ ਵੀ ਔਖਾ ਹੋ ਜਾਂਦਾ, ਢੂਹੀ ਲਾਉਣੀ ਵੀ ਔਖੀ ਹੋ ਜਾਂਦੀ ਹੈ, ਉਹਨਾਂ ਲਈ ਵੀ ਬੜੀ ਕੰਮ ਦੀ ਚੀਜ਼ ਹੈ। ਹੋਰ ਬਾਈ ਜੀ ਕੀ ਕੁਝ ਹੈ ਜੀ ਆਪਣੇ ਕੋਲ?
ਹੋਰ ਆਪਣੇ ਕੋਲ ਇੱਦਾਂ ਦੀਆਂ ਤੁਹਾਨੂੰ ਕਾਰ ਦੇ ਰਿਲੇਟਡ ਕਾਫੀ ਆਈਟਮਾਂ ਮਿਲ ਜਾਣਗੀਆਂ। ਸਾਡੇ ਰੈਗੂਲਰ WhatsApp group update ਹੁੰਦੇ ਰਹਿੰਦੇ ਆ। ਤੁਸੀਂ ਦਿੱਤੇ ਗਏ ਨੰਬਰ 'ਤੇ ਸਾਨੂੰ WhatsApp 'ਤੇ ਮੈਸੇਜ ਕਰੋ, ਗਰੁੱਪ ਜੁਆਇਨ ਕਰਕੇ ਤੁਸੀਂ ਮਤਲਬ ਡੇਲੀ ਤੁਹਾਨੂੰ ਰੇਟ ਵਗੈਰਾ ਵੀ ਅਪਡੇਟ ਹੁੰਦੇ ਰਹਿੰਦੇ ਨੇ ਉਹਦੇ, ਅਤੇ ਨਵੀਆਂ ਨਵੀਆਂ ਆਈਟਮਾਂ ਵੀ ਆਪਾਂ ਉਹਦੇ ਵਿੱਚ ਅਪਡੇਟ ਕਰਦੇ ਹਾਂ। ਅਤੇ ਈ-ਮਾਰਕੀਟ ਪਟਿਆਲਾ ਜੀ, ਸਰਹਿੰਦ ਰੋਡ 'ਤੇ ਹੀਰੋ ਏਜੰਸੀ ਦੀ ਬੈਕ ਸਾਈਡ ਆਪਣਾ ਸਟੋਰ ਹੈ। ਤੁਸੀਂ ਸਾਡੇ ਤੋਂ WhatsApp 'ਤੇ ਲੋਕੇਸ਼ਨ ਵੀ ਲੈ ਸਕਦੇ ਹੋ। ਬਾਕੀ ਆਲ ਓਵਰ ਇੰਡੀਆ ਡਿਲੀਵਰੀ ਆਪਣੀ, ਕਿਤੇ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ।
ਜੀ ਬਹੁਤ ਬਹੁਤ ਸ਼ੁਕਰੀਆ ਬਾਈ।
ਧੰਨਵਾਦ ਜੀ।
ਬਾਕੀ ਬਾਈ ਜੀ ਹੋਰਾਂ ਦਾ ਇੱਕ ਸਪੈਸ਼ਲ ਆਫਰ ਵੀ ਹੈ ਕਿ ਜੇਕਰ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਜਾਂ ਇਹਨਾਂ ਨੂੰ ਫੋਨ ਕਰੂਗਾ ਤਾਂ ਇਹ ਗਿਫਟ ਵੀ ਜਿਹੜੇ ਤੁਹਾਨੂੰ ਦੇਣਗੇ, ਖਾਸ ਤੌਰ ਤੇ ਗੱਡੀਆਂ ਦੇ ਰਿਲੇਟਡ ਕੋਈ ਨਾ ਕੋਈ ਗਿਫਟ ਤੁਹਾਨੂੰ ਦੇਣਗੇ ਤੇ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਬਾਈ ਗਿਫਟ ਵਾਲੀ ਗੱਲ ਪੱਕੀ ਹੈ ਨਾ?
ਬਿਲਕੁਲ ਜੀ ਬਿਲਕੁਲ। ਸਪੈਸ਼ਲ ਆਪਾਂ ਇੱਕ ਗਿਫਟ ਰੱਖਿਆ ਹੋਇਆ ਉਹਨਾਂ ਵਾਸਤੇ ਜਿਹੜੇ ਬੰਦੇ ਵੀਡੀਓ ਸ਼ੇਅਰ ਕਰਕੇ ਸਾਡੇ ਕੋਲ ਪਰਚੇਜ਼ ਕਰਨ ਲਈ ਆਉਣਗੇ। ਕੋਈ ਨਾ ਕੋਈ ਆਈਟਮ ਜਦੋਂ ਕੋਈ ਪਰਚੇਜ਼ ਕਰਦਾ ਤਾਂ ਅਸੀਂ ਐਡੀਸ਼ਨਲ ਗਿਫਟ ਉਹਨਾਂ ਨੂੰ ਨਾਲ ਜ਼ਰੂਰ ਦੇਵਾਂਗੇ।
ਜੀ ਬਹੁਤ ਬਹੁਤ ਸ਼ੁਕਰੀਆ ਬਾਈ।
ਸ਼ੁਕਰੀਆ ਜੀ।